ਪਿਆਰੇ ਸਰੋਤਿਓ, ਸਤਿ ਸ਼੍ਰੀ ਅਕਾਲ। ਅੱਜ ਅਸੀਂ 1971 ਦੀ ਇੰਡੋ ਪਾਕ ਜੰਗ ਦੇ ਲੌਂਗੇਵਾਲਾ ਪੋਸਟ ਦੇ ਯੋਧੇ ਬ੍ਰਿਗੇਡੀਅਰ ਕੁਲਦੀਪ ਸਿੰਘ ਚਾਂਦਪੁਰੀ ਬਾਰੇ ਗੱਲ ਕਰ ਰਹੇ ਹਾਂ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਲੌਂਗੇਵਾਲਾ ਦੀ ਪੋਸਟ 'ਤੇ 1971 ਦੀ ਜੰਗ ਲੜੀ ਗਈ। ਇਸ ਦੇ ਅਨੁਸਾਰ ਹੀ ਫਿਲਮ ਬਾਰਡਰ ਬਣਾਈ ਗਈ ਸੀ। ਲੌਂਗੇਵਾਲਾ ਪੋਸਟ ਦੇ ਉੱਪਰ ਅੱਜ ਵੀ ਉੱਥੇ ਇੱਕ ਬਹੁਤ ਸੋਹਣੀ ਯਾਦਗਾਰ ਅਤੇ ਸਮਾਰਕ ਬਣਿਆ ਹੋਇਆ ਹੈ, ਜੋ ਭਾਰਤ ਦੀ ਸੈਨਾ ਦੇ ਪੰਜਾਬ ਰੈਜੀਮੈਂਟ ਦੀ ਬਹਾਦਰੀ ਨੂੰ ਦਰਸਾਉਂਦਾ ਹੈ। ਬ੍ਰਿਗੇਡੀਅਰ ਕੁਲਦੀਪ ਸਿੰਘ ਚਾਂਦਪੁਰੀ, ਜਿਨ੍ਹਾਂ ਨੂੰ ਬਾਅਦ ਦੇ ਵਿੱਚ ਮਹਾਂਵੀਰ ਚੱਕਰ ਦੇ ਨਾਲ ਸਨਮਾਨਿਆ ਗਿਆ, ਭਾਰਤੀ ਫੌਜ ਦੇ ਮਹਾਨ ਜਰਨੈਲ ਸਨ। ਉਹਨਾਂ ਕੋਲੇ ਆਪਸ਼ਨ ਸੀ ਕਿ ਉਹ ਆਪਣੀ ਉਸ ਪੋਸਟ ਨੂੰ ਛੱਡ ਕੇ ਪਿੱਛੇ ਆ ਸਕਦੇ ਸਨ, ਕਿਉਂਕਿ ਉਸ ਵੇਲੇ ਭਾਰਤੀ ਫੌਜ ਨੂੰ ਉਹਨਾਂ ਦੀ ਮਦਦ ਕਰਨ ਦੇ ਵਿੱਚ ਘੱਟੋ ਘੱਟ 6 ਘੰਟੇ ਲੱਗਣੇ ਸਨ। ਪਰ ਬ੍ਰਿਗੇਡੀਅਰ ਕੁਲਦੀਪ ਸਿੰਘ ਚਾਂਦਪੁਰੀ ਦੀ ਅਗਵਾਈ ਦੇ ਵਿੱਚ ਸਾਰੇ ਹੀ ਨੌਜਵਾਨਾਂ ਨੇ ਇਹ ਫੈਸਲਾ ਕੀਤਾ ਕਿ ਉਹ ਆਪਣੀ ਪੋਸਟ ਨੂੰ ਛੱਡ ਕੇ ਨਹੀਂ ਜਾਣਗੇ ਜਿੰਨਾ ਚਿਰ ਕਿ ਭਾਰਤੀ ਫੌਜ ਵੱਲੋਂ ਉਹਨਾਂ ਦੀ ਮਦਦ ਨਹੀਂ ਆ ਜਾਂਦੀ। ਔਰ ਉਹ ਜਵਾਨ ਬੜੀ ਬਹਾਦਰੀ ਦੇ ਨਾਲ ਲੜੇ ਔਰ ਉਹਨਾਂ ਨੇ ਦੁਸ਼ਮਣ ਦੀ ਸੈਨਾ ਨੂੰ ਕਾਫੀ ਘੰਟਿਆਂ ਤੱਕ ਰੋਕ ਕੇ ਰੱਖਿਆ। ਇਸ ਲੜਾਈ ਦੇ ਵਿੱਚ ਭਾਰਤ ਵੱਲੋਂ ਸਿਰਫ ਦੋ ਜਵਾਨ, ਇੱਕ ਜੌਂਗਾ, M40 rifles ਅਤੇ ਪੰਜ ਊਠ ਜਿਹੜੇ ਸੀ ਉਹ ਕੰਮ ਆਏ, ਜਦ ਕਿ ਪਾਕਿਸਤਾਨ ਦੀ ਸੈਨਾ ਦੇ 200 ਜਿਹੜੇ ਸੀ ਉਹ ਫੌਜੀ ਮਾਰੇ ਗਏ ਅਤੇ 36 ਟੈਂਕ ਉਹਨਾਂ ਦੇ ਤਬਾਹ ਹੋ ਗਏ ਅਤੇ 500 ਤੋਂ ਜ਼ਿਆਦਾ ਵਹੀਕਲ ਜਿਹੜੇ ਸੀ ਉਹ ਨੁਕਸਾਨੇ ਗਏ ਜਾਂ ਬਰਬਾਦ ਹੋ ਗਏ। ਇਸ ਜਗ੍ਹਾ ਦੇ ਉੱਪਰ ਉਹਨਾਂ ਟੈਂਕਾਂ ਨੂੰ ਵੀ ਰੱਖਿਆ ਗਿਆ ਹੈ, ਜਿਨ੍ਹਾਂ ਦੀ ਮਦਦ ਦੇ ਨਾਲ ਉਸ ਵੇਲੇ ਇਹ ਜੰਗ ਲੜੀ ਗਈ। ਅਤੇ ਇਸੇ ਦੇ ਹੀ ਪਿਛਲੇ ਸਾਈਡ 'ਤੇ ਜਿੱਥੇ ਅਸੀਂ ਆਹ ਦੇਖ ਰਹੇ ਹਾਂ, ਇਹ ਯਾਦਗਾਰੀ ਬਣੀ ਹੋਈ ਹੈ। ਬਹੁਤ ਵਧੀਆ ਮਿਊਜ਼ੀਅਮ ਹੈ, ਜਿਸ ਦੇ ਵਿੱਚ ਉਹਨਾਂ ਦੀ ਬਹਾਦਰੀ ਨੂੰ ਦਰਸਾਉਂਦੇ ਸਮਾਨ ਰੱਖੇ ਹੋਏ ਹਨ ਅਤੇ ਨਾਲ ਹੀ ਉਸ ਵੇਲੇ ਜੰਗ ਵਿੱਚ ਵਰਤੇ ਗਏ ਗੋਲੇ ਜਾਂ ਹੋਰ ਸਾਰਾ ਸਮਾਨ ਅਤੇ ਫੌਜ ਦੀ ਜਿਹੜੀ ਉਸ ਵੇਲੇ ਦੀ ਪਲੈਨਿੰਗ ਸੀ ਜਾਂ ਫੌਜ ਜਿਸ ਤਰ੍ਹਾਂ ਡਿਪਲੋਏ ਕੀਤੀ ਹੋਈ ਸੀ, ਉਹ ਸਾਰਾ ਕੁਝ ਇਸ ਮਿਊਜ਼ੀਅਮ ਦੇ ਵਿੱਚ ਰੱਖਿਆ ਹੋਇਆ ਹੈ। ਬਹੁਤੇ ਬੱਚਿਆਂ ਨੇ ਬਾਰਡਰ ਫਿਲਮ ਦੇ ਵਿੱਚ ਇਸ ਲੜਾਈ ਦੀ ਸਟੋਰੀ ਨੂੰ ਦੇਖਿਆ ਹੋਏਗਾ। ਸੋ ਇਹ ਜੋਹਾਰ ਟੈਂਕ ਹੈ ਭਾਰਤੀ ਫੌਜ ਦਾ। ਸੋ ਇੱਥੇ ਜਾ ਕੇ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਭਾਵੇਂ ਕੋਈ ਵੀ ਪੰਜਾਬ ਦੀ ਬਹਾਦਰੀ ਨੂੰ ਚੈਲੰਜ ਕਰਦਾ ਹੈ ਜਾਂ ਸਾਨੂੰ ਉਹ ਬਹੁਤ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਜਦੋਂ ਜਾ ਕੇ ਅਸੀਂ ਸਾਡੇ ਪੰਜਾਬ ਦੇ ਬਹਾਦਰ ਜਵਾਨਾਂ ਦੀਆਂ ਵੀਰ ਗਾਥਾਵਾਂ ਨੂੰ ਸੁਣਦੇ ਹਾਂ ਤਾਂ ਸਾਡਾ ਮਾਣ ਨਾਲ ਸੀਨਾ ਚੌੜਾ ਹੋ ਜਾਂਦਾ ਹੈ। ਸੋ ਇਹ ਉਹ ਮਿਊਜ਼ੀਅਮ ਦੇ ਵਿੱਚ ਰੱਖੇ ਹੋਏ ਸਾਰੇ ਫੌਜੀਆਂ ਦੀਆਂ ਵਾਟਰ ਬੋਟਲਸ, ਉਹਨਾਂ ਦੀਆਂ ਤਸਵੀਰਾਂ, ਟੈਂਕ ਦੇ ਗੋਲੇ ਜਾਂ ਇਹ ਜਿਹੜਾ ਕੰਪਾਸ ਹੈ ਜਿਹੜਾ ਫੌਜ ਉਸ ਵੇਲੇ ਵਰਤਦੀ ਸੀ, ਇਹ ਸਾਰਾ ਕੁਝ ਉਸ ਜਗ੍ਹਾ 'ਤੇ ਲੌਂਗੇਵਾਲ ਪੋਸਟ ਦੇ ਮਿਊਜ਼ੀਅਮ ਦੇ ਵਿੱਚ ਰੱਖਿਆ ਹੋਇਆ ਹੈ।
ਸੋ ਇਹ ਤੁਸੀਂ ਦੇਖ ਰਹੇ ਹੋ ਪਾਕਿਸਤਾਨੀ ਫੌਜੀਆਂ ਦੇ ਉਸ ਵੇਲੇ ਦੇ ਸ਼ਨਾਖਤੀ ਕਾਰਡ, ਜਿਹੜੇ ਬਾਅਦ ਵਿੱਚ ਸਾਡੇ ਫੌਜੀਆਂ ਨੂੰ ਮਿਲੇ। ਇਹ ਸਾਰੇ ਉਹਨਾਂ ਬਹਾਦਰ ਸੂਰਬੀਰਾਂ ਦੀਆਂ ਗਾਥਾਵਾਂ ਨੂੰ, ਉਹਨਾਂ ਦੀਆਂ ਬਹਾਦਰੀਆਂ ਨੂੰ ਦਰਸਾਉਂਦੀਆਂ ਹੋਈਆਂ ਵਸਤਾਂ ਇੱਥੇ ਟਿਕਾਈਆਂ ਹੋਈਆਂ ਹਨ। ਸੋ ਜਿਹਦੇ ਨਾਲ ਸਾਡੇ ਬੱਚਿਆਂ ਨੂੰ ਸਾਨੂੰ ਬਹੁਤ ਜ਼ਿਆਦਾ ਹੌਸਲਾ ਮਿਲਦਾ ਹੈ। ਇਹ ਦੂਰਬੀਨਸ ਹਨ ਜਿਨ੍ਹਾਂ ਦੀ ਮਦਦ ਨਾਲ ਦੂਰ ਤੱਕ ਦੇਖਿਆ ਜਾਂਦਾ ਹੈ, ਭਾਰਤੀ ਫੌਜ ਦੀਆਂ ਰਾਈਫਲਸ। ਸੋ ਇਸ ਤਰ੍ਹਾਂ ਇਹ ਸਾਰਾ ਕੁਝ ਇਹ ਮਿਊਜ਼ੀਅਮ ਦੇ ਵਿੱਚ ਟਿਕਾਇਆ ਹੋਇਆ ਹੈ। ਬੜੀ ਹੀ ਦੇਖਣਯੋਗ ਜਗ੍ਹਾ ਹੈ। ਇੱਥੋਂ ਵੇਖ ਕੇ ਸਾਨੂੰ ਸਾਡੇ ਗਰਵ ਹੁੰਦਾ ਹੈ, ਮਾਣ ਹੁੰਦਾ ਹੈ ਸਾਡੇ ਉਹਨਾਂ ਬਹਾਦਰ ਸੂਰਬੀਰ ਫੌਜੀਆਂ ਦੇ ਉੱਪਰ, ਜਿਨ੍ਹਾਂ ਨੇ ਜਾਨਾਂ 'ਤੇ ਖੇਡ ਕੇ ਦੇਸ਼ ਦੇ ਲਈ ਆਨ ਬਾਨ ਅਤੇ ਸ਼ਾਨ ਨੂੰ ਬਰਕਰਾਰ ਰੱਖਿਆ, ਦੇਸ਼ ਦੀ ਆਨ ਬਾਨ ਸ਼ਾਨ ਨੂੰ ਬਰਕਰਾਰ ਰੱਖਿਆ। ਸੋ ਇਸ ਤਰ੍ਹਾਂ ਮੋਰਚੇ ਵੀ ਜਿਹੜੇ ਉਹ ਦਿਖਾਏ ਜਾਂਦੇ ਹਨ ਕਿ ਕਿਸ ਤਰ੍ਹਾਂ ਉਸ ਵੇਲੇ ਜਿਹੜੀ ਬੰਕਰਸ ਦੀ ਮੋਰਚਾਬੰਦੀ ਕੀਤੀ ਹੋਈ ਸੀ। ਸੋ ਇਸ ਮਿਊਜ਼ੀਅਮ ਦੇ ਵਿੱਚੋਂ ਜਦੋਂ ਬਾਹਰ ਨਿਕਲਦੇ ਹਾਂ ਅਤੇ ਉਸ ਜਗ੍ਹਾ ਦੇ ਉੱਪਰ ਅੱਗੇ ਆ ਕੇ ਜਿਹੜਾ ਇਹ ਜੰਗ ਦਾ ਮੈਦਾਨ ਇੱਕ ਤਰ੍ਹਾਂ ਦਿਖਾਇਆ ਗਿਆ ਹੈ ਵੀ ਕਿਸ ਤਰ੍ਹਾਂ ਉਸ ਵੇਲੇ ਜਿਹੜਾ ਉਹ ਡਿਪਲੋਏ ਕੀਤੇ ਹੋਏ ਸਨ ਟੈਂਕ, ਕਿੱਥੇ ਮਾਈਨਸ ਸਨ ਬਰੂਦ ਦੀਆਂ, ਕਿੱਥੇ ਕਿੱਥੇ ਫੌਜੀ ਜਿਹੜੇ ਉਹ ਸਾਰੇ ਆਪਣੀਆਂ ਪੁਜ਼ੀਸ਼ਨਾਂ ਲੈ ਕੇ ਬੈਠੇ ਸਨ। ਸੋ ਇਸ ਮਿਊਜ਼ੀਅਮ ਦੇ ਵਿੱਚੋਂ ਬਾਹਰ ਆ ਕੇ ਅਸੀਂ ਅੱਗੇ ਇੱਕ ਡਾਕੂਮੈਂਟਰੀ ਫਿਲਮ ਦਿਖਾਈ ਜਾਂਦੀ ਹੈ। ਉਹ ਜਿਹੜੀ ਡਾਕੂਮੈਂਟਰੀ ਫਿਲਮ ਹੈ ਉਹ ਕੁਝ ਮਿੰਟਾਂ ਦੀ ਹੈ, ਪਰ ਉਹ ਬਹੁਤ ਜ਼ਿਆਦਾ ਜੋਸ਼ ਭਰਦੀ ਹੈ। ਉਹ ਇਸ ਜਗ੍ਹਾ ਦੇ ਉੱਪਰ ਦਿਖਾਈ ਜਾਂਦੀ ਹੈ, ਬ੍ਰਿਗੇਡੀਅਰ ਕੁਲਦੀਪ ਸਿੰਘ ਚਾਂਦਪੁਰੀ ਦੀ ਪੂਰੀ ਡਾਕੂਮੈਂਟਰੀ ਕਿ ਕਿਸ ਤਰ੍ਹਾਂ ਉਹਦੇ ਨਾਲ ਦੇ ਯੋਧਿਆਂ ਨੇ ਜਾਨਾਂ 'ਤੇ ਖੇਲ ਕੇ ਇੱਥੇ ਦੇਸ਼ ਦੀ ਜਿਹੜੀ ਉਹ ਆਨ ਬਾਨ ਅਤੇ ਸ਼ਾਨ ਨੂੰ ਬਰਕਰਾਰ ਰੱਖਿਆ। ਉਸ ਤੋਂ ਥੋੜ੍ਹਾ ਅੱਗੇ ਜਾ ਕੇ ਇਹ ਜਿਹੜਾ ਸਥਾਨ ਬਣਿਆ ਹੋਇਆ ਹੈ, ਇਸ ਦੇ ਉੱਪਰ ਉਹਨਾਂ ਬਹਾਦਰ ਫੌਜੀਆਂ ਦੇ ਬੁੱਤ ਲੱਗੇ ਹੋਏ ਹਨ। ਇਸ ਤਰ੍ਹਾਂ ਆਸੇ ਪਾਸੇ ਜਿਹੜਾ ਸਾਰਾ ਉਹ ਇਲਾਕਾ ਹੈ, ਉਸ ਦੇ ਵਿੱਚ ਫੌਜ ਦੀ ਉਹ ਪੋਸਟ ਉਸ ਵੇਲੇ ਕਿਸ ਤਰ੍ਹਾਂ ਮੋਰਚਾਬੰਦੀ ਸੀ, ਕਿਸ ਤਰ੍ਹਾਂ ਉਹਨਾਂ ਦੇ ਮੋਰਚੇ ਬਣਾਏ ਹੋਏ ਸਨ, ਬੰਕਰ ਬਣਾਏ ਹੋਏ ਸਨ, ਇਹ ਆਸੇ ਪਾਸੇ ਸਾਰਾ ਸਾਨੂੰ ਦੇਖਣ ਨੂੰ ਮਿਲਦਾ ਹੈ। ਇਹ ਤੁਸੀਂ ਦੇਖ ਰਹੇ ਹੋ ਜਿਹੜਾ ਸਾਹਮਣੇ ਆਪ ਜੀ ਨੂੰ ਟੈਂਕ ਦਿਸ ਰਿਹਾ ਹੈ, ਇਹ ਉਸ ਵੇਲੇ ਪਾਕਿਸਤਾਨੀ ਸੈਨਾ ਦਾ ਟੈਂਕ ਹੈ, ਜਿਸ ਨੂੰ ਭਾਰਤੀ ਫੌਜ ਨੇ ਡਿਸਟਰਾਏ ਕਰਕੇ ਇਸ ਨੂੰ ਕਬਜ਼ੇ ਵਿੱਚ ਲੈ ਲਿਆ ਸੀ। ਸੋ ਇਹ ਉਹ ਸਾਰੇ ਬਹਾਦਰ ਜਵਾਨ ਜਿਨ੍ਹਾਂ ਦੀ ਯਾਦਗਾਰ ਇਹ ਬਣੀ ਹੋਈ ਹੈ। ਸਿਜਦਾ ਹੈ, ਵਾਰ-ਵਾਰ ਪ੍ਰਣਾਮ ਹੈ, ਸਲਾਮ ਹੈ ਇਹਨਾਂ ਸੂਰਬੀਰਾਂ ਨੂੰ, ਜਿਨ੍ਹਾਂ ਨੇ ਸਾਡੀ ਆਨ ਬਾਨ ਸ਼ਾਨ ਨੂੰ ਬਰਕਰਾਰ ਰੱਖਦਿਆਂ ਹੋਇਆਂ ਆਪਦੀ ਜਾਨ ਦੀ ਬਾਜੀ ਲਗਾ ਕੇ ਬਹੁਤ ਹੀ ਸੂਰਬੀਰਤਾ ਵਾਲਾ ਕਾਰਜ ਕੀਤਾ, ਜਿਸ ਤੋਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਸਾਡੇ ਆਉਣ ਵਾਲੇ ਸਮੇਂ ਦੇ ਨੌਜਵਾਨ ਬੱਚੇ ਪ੍ਰੇਰਨਾ ਲੈ ਕੇ ਦੇਸ਼ ਭਗਤੀ, ਕੌਮ ਪ੍ਰਸਤੀ ਅਤੇ ਹੋਰ ਜ਼ਿਆਦਾ ਆਪਣੇ ਆਪ ਦੇ ਅੰਦਰ ਸਵੈਮਾਨ ਪੈਦਾ ਕਰਕੇ ਇਸ ਸਰਜ਼ਮੀਨ ਦੇ ਲਈ ਕੁਝ ਵੀ ਕਰ ਗੁਜ਼ਰਨ ਲਈ ਤਿਆਰ ਹੋਣਗੇ। ਇਹ ਇੱਕ ਵੱਖਰੀ ਰੂਹ ਫੂਕ ਦਿੰਦੀ ਹੈ ਜਿਹੜੀ ਇਹਨਾਂ ਯੋਧਿਆਂ ਦੀ ਇਹ ਗਾਥਾ ਹੈ। ਸੋ longewala post ਬਹੁਤ ਹੀ ਜ਼ਿਆਦਾ ਜਿਹੜਾ ਉਹ ਵੇਖ ਕੇ ਮਨ ਵਿੱਚ ਉਤਸ਼ਾਹ ਅਤੇ ਚੜ੍ਹਦੀ ਕਲਾ ਪੈਦਾ ਹੋਈ। ਸੋ ਇਸ ਦੇ ਦੂਸਰੇ ਪਾਸੇ ਇਹ ਇੱਕ ਹੋਰ ਜਿਹੜਾ ਉਹ ਇਸੇ ਤਰ੍ਹਾਂ ਦਾ ਹੀ ਪਾਰਕ ਬਣਿਆ ਹੋਇਆ ਹੈ। ਇਹ ਤੁਸੀਂ ਦੇਖ ਰਹੇ ਹੋ ਖੂਹ, ਜਿਸ ਦੇ ਵਿੱਚ ਜ਼ਹਿਰ ਮਿਲਾ ਦਿੱਤੀ ਗਈ ਸੀ ਤਾਂ ਕਿ ਕੋਈ ਵੀ ਬੰਦਾ ਜਿਹੜਾ ਅੱਗੇ ਆਵੇ ਅਤੇ ਉਹ ਇਸ ਜਗ੍ਹਾ ਤੋਂ ਅੱਗੇ ਭਾਰਤ ਦੀ ਜ਼ਮੀਨ ਦੇ ਉੱਪਰ ਇੱਕ ਪੈਰ ਵੀ ਨਾ ਟਿਕਾ ਸਕੇ। ਸੋ ਇਹਨਾਂ ਸਾਰੇ ਉਹਨਾਂ ਮਹਾਨ ਸੂਰਬੀਰ ਸਿਪਾਹੀਆਂ, ਯੋਧਿਆਂ ਦੇ, ਫੌਜੀਆਂ ਦੇ ਜਿਹੜੇ ਨਾਮ ਨੇ, ਜਿਹੜੇ ਤੁਸੀਂ ਦੇਖ ਰਹੇ ਹੋ। ਇਹ ਜਿਹੜਾ ਸਮਾਰਕ ਸੀ, ਇਹ 5 ਦਸੰਬਰ 2021 ਨੂੰ ਰਾਸ਼ਟਰ ਨੂੰ ਸਮਰਪਿਤ ਕੀਤਾ ਗਿਆ, ਜਿਹੜਾ ਸਾਡੇ ਮਹਾਨ ਸੂਰਬੀਰ ਯੋਧਿਆਂ ਦੀ ਗਾਥਾ ਨੂੰ ਸਾਡੇ ਸਾਹਮਣੇ ਪੇਸ਼ ਕਰਦਾ ਹੈ। ਸੋ ਸਾਨੂੰ ਮਾਣ ਹੈ ਸਾਡੇ ਉਹਨਾਂ ਮਹਾਨ ਸੂਰਬੀਰ ਯੋਧਿਆਂ 'ਤੇ, ਉਹਨਾਂ ਨੂੰ ਵਾਰ-ਵਾਰ ਪ੍ਰਣਾਮ।